ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਔਰ ਮੀਂਹ ਦੇ ਕਿੰਨੇ ਕੁ ਆਸਾਰ ਨੇ ਜਾਂ ਨਹੀਂ ਆਸਾਰ ਨੇ, ਇਹ ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਦੇਣੀ ਹੈ। ਤਰੀਕ ਹੈ ਜੀ ਅੱਜ 13 ਸਤੰਬਰ, ਲਗਭਗ ਸਵੇਰ ਦੇ 8:45 ਵਜਣ ਜਾ ਰਹੇ ਆ। ਤੇ ਜੇਕਰ ਗੱਲ ਕਰਦੇ ਹਾਂ ਪੰਜਾਬ ਦੀ, ਤੇ ਇਸ ਵੇਲੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਬਹੁਤੇ ਭਾਗਾਂ ਦੇ ਵਿੱਚ ਧੁੱਪ ਜਿਹੜੀ ਹੈ ਚੜ੍ਹੀ ਹੋਈ ਆ, ਮੌਸਮ ਬਿਲਕੁਲ ਸਾਫ਼ ਹੈ। ਪਹਾੜਾਂ ਦੇ ਵਿੱਚ ਕੁਝ ਗਤੀਵਿਧੀਆਂ ਜਿਹੜੀਆਂ ਨੇ ਮੀਂਹਾਂ ਦੀਆਂ ਜਾਰੀ ਨੇ। ਹਿਮਾਚਲ, ਉੱਤਰਾਖੰਡ ਦੇ ਕੁਝ ਖੇਤਰਾਂ ਦੇ ਵਿੱਚ ਮੌਨਸੂਨ ਦਾ ਸੀਜ਼ਨ ਹੈ, ਇਸ ਲਈ ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਹੁੰਦੀ ਰਹੇਗੀ ਤੇ ਕੁਝ ਖੇਤਰਾਂ ਦੇ ਵਿੱਚ ਘੱਟ ਮੋਟੇ ਛਰਾਟੇ ਜਿਹੜੇ ਆ ਉਹ ਸਮੇਂ ਦੇ ਨਾਲ ਵੇਖਣ ਨੂੰ ਮਿਲਦੇ ਰਹਿਣਗੇ। ਸੋ ਦੁਪਹਿਰ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਨਿੱਕੀ ਮੋਟੀ ਕਾਰਵਾਈ ਤੋਂ ਇਨਕਾਰ ਨਹੀਂ ਆਪਾਂ ਕਰ ਸਕਦੇ, ਉਹ ਵੀ ਪੁਆਧ ਅਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਕੁਝ ਖੇਤਰ ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਅਤੇ ਰੋਪੜ, ਇਹਨਾਂ ਖੇਤਰਾਂ ਤੱਕ ਕਾਰਵਾਈਆਂ ਸੀਮਿਤ ਰਹਿ ਸਕਦੀਆਂ ਨੇ। ਉਹ ਵੀ ਹਲਕੇ ਤੋਂ ਲੈ ਕੇ ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ 5-7 ਮਿੰਟਾਂ ਵਾਲੇ, ਉਹ ਵੀ ਸਾਰੇ ਖੇਤਰਾਂ ਦੇ ਵਿੱਚ ਨਹੀਂ, ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਨਾ ਵੀ ਲੱਗਣ। ਫਿਲਹਾਲ ਆਉਂਦੇ ਦਿਨਾਂ ਤੱਕ ਵੀ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਤੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਉੱਤਰੀ ਹਰਿਆਣਾ ਦੇ ਕੁਝ ਭਾਗਾਂ ਦੇ ਵਿੱਚ ਹਲਕੇ ਮੋਟੇ ਛਰਾਟੇ ਦੇ ਆਸਾਰ ਬਣ ਸਕਦੇ ਨੇ ਦੁਪਹਿਰ ਤੋਂ ਬਾਅਦ। ਪੱਛਮੀ ਯੂਪੀ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਬਣਿਆ ਹੋਇਆ, ਉੱਤਰਾਖੰਡ ਦੇ ਵਿੱਚ, ਹਿਮਾਚਲ ਦੇ ਵਿੱਚ, ਤੇ ਇੱਥੇ ਮੀਂਹ ਜਿਹੜੇ ਵੇਖਣ ਨੂੰ ਮਿਲ ਰਹੇ ਨੇ। ਇਸ ਤੋਂ ਇਲਾਵਾ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ, ਹਰਿਆਣਾ ਦੇ ਪੱਛਮੀ ਭਾਗਾਂ ਦੇ ਵਿੱਚ ਸਾਫ਼ ਹੈ ਔਰ ਮੱਧ ਪ੍ਰਦੇਸ਼ ਦੇ ਖੇਤਰ ਤੇ ਗੁਜਰਾਤ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਬਿਹਾਰ, ਝਾਰਖੰਡ, ਇਹਨਾਂ ਖੇਤਰਾਂ ਦੇ ਵਿੱਚ ਕਿਉਂਕਿ ਮੌਨਸੂਨ ਟਰਫ ਇੱਥੇ ਮੌਜੂਦ ਹੈ, ਇਸ ਲਈ ਇਹਨਾਂ ਸੂਬਿਆਂ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਨੇ। ਫਿਲਹਾਲ ਅੱਜ 13 ਸਤੰਬਰ ਨੂੰ ਮੌਸਮ ਲਗਭਗ ਸਾਫ਼ ਰਹਿਣ ਦੇ ਆਸਾਰ ਨੇ ਪੰਜਾਬ ਦੇ, ਤੇ ਬਹੁਤੇ ਭਾਗਾਂ ਦੇ ਵਿੱਚ ਜਿਹੜਾ ਆ ਮੌਸਮ ਸਾਫ਼ ਹੀ ਰਹੇਗਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਕੋਈ ਨਵੀਂ ਅਪਡੇਟਸ ਨਹੀਂ ਹੈ। ਜਿਵੇਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਭਾਖੜੇ ਦੇ ਆਪਣੇ ਸਤਲੁਜ ਦੇ ਵਿੱਚ ਭਾਖੜਾ ਵੱਲੋਂ, ਤੇ ਉਹ ਉੱਦਾਂ ਉਸੇ ਢੰਗ ਦੇ ਨਾਲ ਜਿਹੜਾ ਆ ਉਸੇ ਸ਼ਡਿਊਲ ਦੇ ਅਨੁਸਾਰ ਰਿਲੀਜ਼ ਕੀਤਾ ਜਾ ਰਿਹਾ 55,000 ਕਿਊਸਕ। ਤੇ ਪਿੱਛੋਂ ਜੇਕਰ ਪਾਣੀ ਵੱਧਦਾ, ਜਿੱਥੇ 75,000 ਕਿਊਸਕ ਆ ਰਿਹਾ ਸੀ, ਉਹਦੇ ਵਿੱਚ ਜੇਕਰ ਹੁਣ ਵਾਧਾ ਹੁੰਦਾ ਤੇ ਹੋ ਸਕਦਾ 5-10 ਹਜ਼ਾਰ ਕਿਊਸਕ ਹੋਰ ਵਾਧੂ ਪਾਣੀ ਛੱਡਿਆ ਜਾਵੇ ਸਤਲੁਜ ਦੇ ਵਿੱਚ। ਉਹਦੇ ਕੋਈ ਅਲਰਟ ਨਹੀਂ ਹੈ। ਉਹ ਪਾਣੀ ਵੀ ਅੱਗੇ ਅੱਧਾ ਨਹਿਰਾਂ ਦੇ ਵਿੱਚ ਸਰਹੰਦ ਫੀਡਰ ਤੋਂ ਅਤੇ ਨਾਲ ਜਿਹੜੀਆਂ ਨਹਿਰਾਂ ਨੇ ਰੋਪੜ ਹੈਡ ਤੋਂ ਨਿਕਲਦੀਆਂ, ਉਹਨਾਂ ਦੇ ਵਿੱਚ ਨਿਕਲ ਜਾਣਾ ਅਤੇ ਅੱਧਾ ਪਾਣੀ ਸਤਲੁਜ ਦੇ ਵਿੱਚ ਨਿਕਲ ਜਾਣਾ। ਕੋਈ ਵੱਡੇ ਲੈਵਲ ਦੇ ਆਸਾਰ ਅਲਰਟ ਨਹੀਂ ਹੈ। ਪੌਂਗ ਡੈਮ ਤੋਂ ਵੀ ਪਾਣੀ ਰਿਲੀਜ਼ ਕੀਤਾ ਜਾ ਰਿਹਾ ਉਸੇ ਸ਼ਡਿਊਲ ਦੇ ਅਨੁਸਾਰ, ਇਸ ਲਈ ਬਿਆਸ ਦੇ ਵਿੱਚ ਕੋਈ ਵੱਡਾ ਅਲਰਟ ਨਹੀਂ ਹੈ। ਤੇ ਹਰੀਕੇ ਹੈਡ ਤੋਂ ਅੱਗੇ ਹੁਣ ਸਥਿਤੀ ਜਿਹੜੀ ਅੰਡਰ ਕੰਟਰੋਲ ਹੋਣੀ ਸ਼ੁਰੂ ਹੋ ਚੁੱਕੀ ਹੈ। ਪਾਣੀ ਹੁਣ ਹੇਠਾਂ ਹੌਲੀ ਹੌਲੀ ਜਿਹੜਾ ਆ ਉਹ ਹੁਣ ਹੇਠਾਂ ਆਉਣਾ ਸ਼ੁਰੂ ਹੋ ਚੁੱਕਿਆ। ਸੋ ਆਉਂਦੇ ਦਿਨਾਂ ਦੇ ਵਿੱਚ ਰਾਹਤ ਪੰਜਾਬ ਨੂੰ ਜਿਹੜੀ ਹੈ ਹੜ੍ਹਾਂ ਤੋਂ ਮਿਲਣ ਜਾਰੀ ਹੈ। ਧੰਨਵਾਦ।